ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 18 ਅਗਸਤ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਸੈਟਲਾਈਟ ਇਮੇਜ ਦੀ ਗੱਲ ਕੀਤੀ ਜਾਵੇ ਤਾਂ ਪੱਛਮੀ ਸਿਸਟਮ ਕਾਫੀ ਤਗੜੇ ਰੂਪ ਦੇ ਵਿੱਚ ਪੰਜਾਬ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਜੀ। ਪਾਕਿਸਤਾਨ ਨੂੰ ਲਗਭਗ ਇਹ ਕਵਰ ਕਰ ਚੁੱਕਿਆ। ਜਿਵੇਂ ਕਿ ਤੁਹਾਨੂੰ ਰਾਤ ਦੀ ਵੀਡੀਓ ਵਿੱਚ ਦੱਸਿਆ ਸੀ ਕਿ ਇਹ ਪੰਜਾਬ ਦੇ ਬਹੁਤ ਸਾਰੇ ਇਲਾਕੇ ਨੂੰ ਕਵਰ ਕਰੇਗਾ, ਜਿਹਦੇ ਵਿੱਚ ਮਾਝੇ ਅਤੇ ਮਾਲਵੇ ਬੈਲਟ, ਸੈਂਟਰਲ ਪੰਜਾਬ ਤੋਂ ਹੁੰਦਾ ਹੋਇਆ ਪੂਰੇ ਪੰਜਾਬ ਦੇ ਵਿੱਚ ਇਸ ਦੀ ਐਂਟਰੀ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਹੀ ਪੰਜਾਬ ਦੇ ਬਹੁਤ ਸਾਰੇ ਦਰਿਆਵਾਂ, ਜਿਵੇਂ ਸਤਲੁਜ, ਰਾਵੀ, ਬਿਆਸ, ਇਹਨਾਂ ਦੇ ਵਿੱਚ ਪਾਣੀ ਦੇ ਲੈਵਲ ਵੱਧ ਚੁੱਕਿਆ ਹੈ। ਅਜਿਹੇ ਦੇ ਵਿੱਚ ਕੋਈ ਹੋਰ ਬਰਸਾਤ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਹੜ੍ਹ ਦੇ ਹਾਲਾਤ ਹੋਰ ਜ਼ਿਆਦਾ ਵਿਗੜ ਸਕਦੇ ਨੇ, ਕਿਉਂਕਿ ਪਹਿਲਾਂ ਹੀ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ, ਬਹੁਤ ਸਾਰੇ ਪਿੰਡ ਹੜ੍ਹ ਦੀ ਮਾਰ ਅੱਗੇ ਆ ਚੁੱਕੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਸਿਸਟਮ ਦੱਖਣ ਪੱਛਮੀ ਰੂਪ ਤੋਂ ਵੀ ਪੰਜਾਬ ਦੇ ਵੱਲ ਕੂਚ ਕਰ ਰਿਹਾ, ਸੋਰੀ, ਦੱਖਣ ਪੂਰਬੀ ਸਿਸਟਮ ਹੈ ਜਿਹੜਾ ਕਿ ਫਿਲਹਾਲ ਦਿੱਲੀ ਤੋਂ ਯੂਪੀ ਅਤੇ ਹਰਿਆਣੇ ਵਿੱਚ ਐਂਟਰ ਕਰ ਚੁੱਕਿਆ। ਤਾਂ ਹੁਣ ਗੱਲ ਕਰੀਏ ਸਿਸਟਮ ਦੀ, ਸਭ ਤੋਂ ਪਹਿਲਾਂ ਇਹ ਵਾਲਾ ਸਿਸਟਮ ਜਿਹੜਾ ਹੈ, ਇਹ ਸਿਸਟਮ ਪੰਜਾਬ ਵੱਲ ਹੌਲੀ ਹੌਲੀ ਕੂਚ ਕਰ ਰਿਹਾ। ਤਾਂ ਇਹ ਸਭ ਤੋਂ ਪਹਿਲਾਂ ਲਗਭਗ ਫਾਜ਼ਿਲਕਾ, ਫਿਰੋਜ਼ਪੁਰ ਤੋਂ ਇਹ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ। ਇਸ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਮੋਗੇ ਦੇ ਨੇੜੇ ਤੇੜੇ, ਫਾਜ਼ਿਲਕਾ, ਬਰਨਾਲਾ, ਇਹਨਾਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹਲਕੀ ਦਰਮਿਆਨੀ ਬੱਦਲਵਾਈ ਪਟਿਆਲਾ, ਫਤਿਹਗੜ੍ਹ, ਮੋਹਾਲੀ, ਰੂਪਨਗਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਅੰਮ੍ਰਿਤਸਰ ਦੇ ਵਿੱਚ ਬਣੀ ਹੋਈ ਦਿਖਾਈ ਦੇ ਰਹੀ ਹੈ। ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਕਿਸੇ ਕਿਸੇ ਥਾਂ 'ਤੇ ਹੋਈ ਹੈ। ਇਹ ਬੱਦਲਵਾਈ ਜਿਹੜੀ ਹੈ, ਇਹ ਲਗਭਗ ਆਉਂਦੇ 2 ਤੋਂ 3 ਘੰਟੇ, ਯਾਨੀ ਕਿ ਲਗਭਗ ਦੁਪਹਿਰ ਦੇ ਨੇੜੇ ਤੇੜੇ ਪੰਜਾਬ ਵਿੱਚ ਐਂਟਰ ਕਰੇਗੀ, ਜਿਸ ਦੇ ਨਾਲ ਦੁਪਹਿਰੇ ਅਗਰ ਗੱਲ ਕਰੀ ਜਾਵੇ 2 ਤੋਂ 3 ਵਜੇ ਤੱਕ 90% ਪੰਜਾਬ ਦੇ ਵਿੱਚ ਮੀਂਹ ਹੋਣ ਦੀ ਉਮੀਦ ਹੈ, ਜਿਹਦੇ ਵਿੱਚ ਸਿਰਫ ਪਠਾਨਕੋਟ ਦੇ ਵਿੱਚ ਮੀਂਹ ਦੀ ਉਮੀਦ ਘੱਟ ਹੈ। ਅਤੇ ਥੱਲੇ ਵਾਲੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ ਹੋ ਗਿਆ ਜੀ ਅਤੇ ਮੁਕਤਸਰ ਸਾਹਿਬ ਹੋ ਗਿਆ, ਇਹਨਾਂ ਵਿੱਚ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਘੱਟ ਬਣਦੀ ਦਿਖਾਈ ਦੇ ਰਹੀ ਹੈ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਸਿਸਟਮ ਨੇ, ਤਾਂ ਉਮੀਦ ਹੈ ਕਿ ਅਗਰ ਇਹਨਾਂ ਇਲਾਕਿਆਂ ਨੂੰ ਵੀ ਸਿਸਟਮ ਕਵਰ ਕਰਦਾ ਹੈ ਤਾਂ ਵਧੀਆ ਬਰਸਾਤ ਦੁਪਹਿਰੇ 2 ਤੋਂ ਲੈ ਕੇ ਸ਼ਾਮ 4-5 ਵਜੇ ਤੱਕ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਅੱਜ ਐਵਰੇਜ ਤਾਪਮਾਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ 30 ਤੋਂ 32 ਡਿਗਰੀ ਤੱਕ ਰਹਿਣਗੇ। ਤੇਜ਼ ਹਨੇਰੀ ਵੀ ਚੱਲ ਸਕਦੀ ਹੈ ਦੁਪਹਿਰ ਦੇ ਸਮੇਂ, ਕਿਉਂਕਿ ਪੱਛਮੀ ਸਿਸਟਮ ਨੇ ਅਤੇ ਪੱਛਮੀ ਸਿਸਟਮ ਜਦੋਂ ਵੀ ਆਉਂਦੇ ਨੇ ਤਾਂ ਨਾਲ ਹਨੇਰੀ ਵੀ ਲੈ ਕੇ ਆਉਂਦੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਰਸਾਤ ਹੋਣ ਦੇ ਕਾਰਨ ਤੁਹਾਨੂੰ ਰਿਕੁਐਸਟ ਹੈ ਜੀ, ਬਰਸਾਤੀ ਨਾਲਿਆਂ ਤੋਂ, ਦਰਿਆਵਾਂ ਤੋਂ, ਨਹਿਰਾਂ ਤੋਂ ਦੂਰ ਰਹੋ। ਅਚਾਨਕ ਪਾਣੀ ਦਾ ਵਹਾਅ ਵੱਧ ਸਕਦਾ ਅਤੇ ਹੁਣ ਲਗਭਗ ਸਾਰੇ ਫਲੱਡ ਗੇਟ ਹੈ ਉਹ ਲਗਭਗ ਖੋਲ੍ਹਣੇ ਤਿਆਰ ਹੋ ਚੁੱਕੇ ਨੇ। ਭਾਖੜੇ ਦੀ ਗੱਲ ਕਰ ਲਈਏ ਤਾਂ, ਪੌਂਗ ਡੈਮ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫਲੱਡ ਗੇਟ ਖੋਲ੍ਹਣ ਦੇ ਕਾਰਨ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਸਾਰੇ ਖੇਤਾਂ ਦੇ ਵਿੱਚ ਨੁਕਸਾਨ ਦੇਖਣ ਨੂੰ ਮਿਲ ਰਿਹਾ। ਬਾਕੀ ਜੋ ਵੀ ਅਗਲੀ ਜਾਣਕਾਰੀ ਹੋਵੇਗੀ, ਦੁਪਹਿਰ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।